ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta. ਸਾਥੀਓ, ਅੱਜ ਪੰਜਾਬ ਦਾ ਮੇਨ ਮੁੱਦਾ ਕੀ ਆ? ਪੰਜਾਬ ਕਿਉਂ ਦਿਨ ਬਰ ਦਿਨ ਅੰਨ੍ਹੇ ਖੂਹ 'ਚ ਡਿੱਗੀ ਜਾਂਦਾ ਪਿਆ ਵਾ? ਕਿਉਂ ਪੰਜਾਬ ਤੇ ਕਰਜ਼ਾ ਚੜ੍ਹੀ ਜਾਂਦਾ ਪਿਆ ਵਾ? ਕਿਉਂ ਪੰਜਾਬ 'ਚ ਵਪਾਰ ਖਤਮ ਹੋਈ ਜਾਂਦਾ ਪਿਆ? ਕਿਉਂ ਇੰਡਸਟਰੀ ਪੰਜਾਬ 'ਚ ਬੰਦ ਹੋ ਕੇ ਦੂਜੀਆਂ ਸਟੇਟਾਂ 'ਚ ਜਾਂਦੀ ਪਈ ਆ? ਅਸੀਂ ਲੋਕੀ ਕਿਉਂ ਬੇਰੋਜ਼ਗਾਰ ਹੋ ਰਹੇ ਆ? ਕਿਉਂ ਅਸੀਂ ਬੱਚੇ ਬਾਹਰ ਭੇਜਦੇ ਪਏ ਆ? ਕਿਉਂ ਅਸੀਂ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਤੰਗ ਹੋਈ ਜਾਂਦੇ ਪਏ ਆ? ਉਹਦੀ ਵਜ੍ਹਾ ਵਾ ਪੰਜਾਬ ਦਾ ਨਸ਼ਾ, ਪੰਜਾਬ ਦਾ ਗੈਂਗਸਟਰਵਾਦ, ਪੰਜਾਬ ਵਿੱਚ ਫਿਰੌਤੀਆਂ ਮੰਗੀਆਂ ਜਾਂਦੀਆਂ ਵਾ। ਸਾਥੀਓ, ਜਦੋਂ ਕਿਸੇ ਵਪਾਰੀ ਨੂੰ, ਕਿਸੇ ਆੜ੍ਹਤੀ ਨੂੰ, ਕਿਸੇ ਡਾਕਟਰ ਨੂੰ, ਕਿਸੇ ਇੰਡਸਟਰੀ ਵਾਲੇ ਇਨਸਾਨ ਨੂੰ ਜਦੋਂ ਫੋਨ ਆਉਂਦਾ ਵਾ ਕਿ ਤੇਰੇ ਬੱਚੇ ਦਾ ਇਹ ਨਾਮ ਆ, ਤੇਰੀ ਕੁੜੀ ਦਾ ਇਹ ਨਾਮ ਆ, ਤੇਰਾ ਬੱਚਾ ਫਲਾਣੇ ਕਾਲਜ ਪੜ੍ਹਦਾ ਵਾ, ਤੇਰਾ ਬੱਚਾ ਫਲਾਣੀ ਫੈਕਟਰੀ 'ਚ ਬਹਿੰਦਾ ਵਾ, ਤੇਰਾ ਬੱਚਾ ਆੜ੍ਹਤੀ ਆੜ੍ਹਤ ਦਾ ਕੰਮ ਕਰਦਾ ਵਾ, ਤੇ ਜੇ ਸਾਨੂੰ ਪੰਜਾਹ ਲੱਖ, ਜੇ ਸਾਨੂੰ ਕਰੋੜ ਜੋ ਦੋ ਕਰੋੜ ਨਾ ਦਿੱਤਾ ਗਿਆ ਤੇ ਫਲਾਣੇ ਦਿਨ ਅਸੀਂ ਉਹਨੂੰ ਮਾਰ ਦੇਵਾਂਗੇ। ਇਹ ਇਹ ਧੰਦਾ ਜਿਹੜਾ ਵਾ, ਫਿਰੌਤੀ ਦਾ ਧੰਦਾ, ਇਹ ਲੋਕਾਂ ਨੇ ਪੰਜਾਬ ਵਿੱਚ ਬਿਜ਼ਨਸ ਬਣਾ ਲਿਆ ਵਾ। ਇਹ ਬਿਜ਼ਨਸ ਕਿਵੇਂ ਵੱਧਦਾ ਪਿਆ ਵਾ? ਇਹਨਾਂ ਹੋਰ ਕਿਹੜੇ ਕਿਹੜੇ ਕੰਮ ਜਿਹੜੇ ਆ ਇਹਨਾਂ ਰਿਲੇਟਡ ਆ? ਇਹਨਾਂ ਰਿਲੇਟਡ ਆ ਨਸ਼ਾ। ਨਸ਼ਾ ਪੰਜਾਬ ਵਿੱਚ ਇਸ ਹੱਦ ਤੱਕ ਵੱਧ ਚੁੱਕਿਆ ਵਾ ਕਿ ਪੰਜਾਬ ਦੇ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ ਸਾਲ ਦੇ ਬੱਚੇ, ਜਿਹੜੀ ਸਾਡੀ ਜਵਾਨੀ ਆ, ਜਿਹੜੀ ਕਿ ਨਸ਼ਾ ਕਰਦੀ ਪਈ ਆ, ਨਸ਼ਾ ਵੇਚਦੀ ਪਈ ਆ, ਉਹਨਾਂ ਨੂੰ ਹਥਿਆਰ ਮੁਹੱਈਆ ਕਰਾਏ ਜਾਂਦੇ ਆ। ਕਿਹਨਾਂ ਵੱਲੋਂ? ਗੈਂਗਸਟਰਾਂ ਵੱਲੋਂ। ਗੈਂਗਸਟਰ ਜਿਹੜੇ ਜੇਲ੍ਹਾਂ 'ਚ ਬੰਦ ਨੇ ਉਹ ਵੀ, ਜਿਹੜੇ ਬਾਹਰ ਗਏ ਨੇ ਉਹ ਵੀ, ਜਿਹੜੇ ਇੱਥੇ ਘੁੰਮਦੇ ਪਏ ਨੇ ਉਹ ਵੀ, ਉਹਨਾਂ ਵੱਲੋਂ ਹਥਿਆਰ ਮੁਹੱਈਆ ਕਰਾ ਕੇ ਉਹਨਾਂ ਬੱਚਿਆਂ ਨੂੰ, ਉਹਨਾਂ ਬੱਚਿਆਂ ਕੋਲੋਂ ਜਿਹੜਾ ਚਿੱਟਾ ਵਿਕਵਾਇਆ ਜਾਂਦਾ ਵਾ, ਉਹ ਚਿੱਟਾ ਵੇਚਦੇ ਆ, ਉਹ ਹਥਿਆਰ ਕੋਲ ਰੱਖਦੇ ਆ। ਤੇ ਜਦੋਂ ਫਿਰੌਤੀ ਮੰਗੀ ਜਾਂਦੀ ਆ ਕਿਸੇ ਵਪਾਰੀ ਕੋ, ਕਿਸੇ ਡਾਕਟਰ ਕੋ, ਤੇ ਜਦੋਂ ਫਿਰੌਤੀ ਉਹਨੂੰ ਨਹੀਂ ਮੁੱਲ- ਮਿਲਦੀ ਗੈਂਗਸਟਰ ਨੂੰ, ਤੇ ਉਹ ਫਿਰੌਤੀ ਕਿਵੇਂ ਉਹਨੂੰ ਡਰਾਇਆ ਜਾਂਦਾ ਉਹਨੂੰ, ਉਸ ਇਨਸਾਨ ਨੂੰ ਡਰਾਉਣ ਵਾਸਤੇ ਉਹ ਜਿਹੜੀ ਫੌਜ ਤਿਆਰ ਕੀਤੀ ਗਈ ਹੈ ਛੋਟੇ ਬੱਚਿਆਂ ਦੀ, ਜਿਨ੍ਹਾਂ ਨੂੰ ਨਸ਼ੇ ਤੇ ਲਾਇਆ ਗਿਆ ਵਾ, ਨਸ਼ਾ ਉਹਨਾਂ ਕੋਲ ਵਿਕਾਇਆ ਜਾਂਦਾ ਵਾ, ਉਹਨਾਂ ਬੱਚਿਆਂ ਨੂੰ ਕਿਹਾ ਜਾਂਦਾ ਕਿ ਫਲਾਣੀ ਜਗ੍ਹਾ ਤੇ ਜਾ ਕੇ, ਫਲਾਣੀ ਜਗ੍ਹਾ ਜਾ ਕੇ ਆਹ ਹਥਿਆਰ ਪਿਆ ਵਾ, ਆਹ ਹਥਿਆਰ ਲਓ, ਜਾਂ ਤੁਹਾਡੇ ਕੋਲ ਹਥਿਆਰ ਪਹਿਲਾਂ ਪਹੁੰਚਿਆ ਵਾ, ਉਹ ਹਥਿਆਰ ਨੂੰ ਫੜ ਕੇ ਉੱਥੇ ਗੋਲੀ ਚਲਾ ਕੇ ਆਓ, ਫਲਾਣੇ ਆੜ੍ਹਤੀ ਘਰ ਗੋਲੀ ਚਲਾ ਕੇ ਆਓ, ਫਲਾਣੇ ਡਾਕਟਰ ਘਰ ਗੋਲੀ ਚਲਾ ਕੇ ਆਓ, ਫਲਾਣੇ ਸਰਪੰਚ ਨੂੰ ਮਾਰ ਦਿਓ। ਇਹ ਕੰਮ ਕਿਵੇਂ ਹੁੰਦੇ ਪਏ ਆ ਕਿ ਅਗਲੇ ਜੇਲ੍ਹਾਂ ਵਿੱਚ ਬੈਠੇ, ਅਗਲੇ ਬਾਹਰ ਦੀਆਂ ਕੰਟਰੀਆਂ 'ਚ ਬੈਠੇ ਇੱਥੇ ਵਪਾਰ ਕਰਦੇ ਪਏ ਆ, ਡਰ ਦਾ ਵਪਾਰ। ਇੱਕ ਇਹਦੇ ਨਾਲ ਹੋ ਗਿਆ ਡਰ ਦਾ ਵਪਾਰ, ਇੱਕ ਹੋ ਗਿਆ ਪੰਜਾਬ ਵਿੱਚ ਨਸ਼ਾ, ਤੀਜਾ ਇਹਦੇ ਨਾਲ ਕੀ ਹੋ ਗਿਆ ਕਿ ਵਪਾਰ, ਇੰਡਸਟਰੀ ਪੰਜਾਬ ਵਿੱਚ ਖਤਮ ਹੋ ਰਹੀ। ਅੱਜ ਪੰਜਾਬ ਦਾ ਹਰ ਵਪਾਰੀ ਕਰਜ਼ੇ ਵਿੱਚ ਡੁੱਬਿਆ ਹੋਇਆ, ਅੱਜ ਪੰਜਾਬ ਦਾ ਕਿਸਾਨ ਕਰਜ਼ੇ ਵਿੱਚ ਡੁੱਬਿਆ ਹੋਇਆ। ਜਿਹਨੂੰ ਦੇਖਦੇ ਆ ਕਿ ਇਹ ਬੰਦੇ ਨੇ ਇੱਕ ਗੱਡੀ ਲੈ ਲਈ ਜਾਂ ਇਹਨੇ ਪ੍ਰਾਪਰਟੀ ਲੈ ਲਈ, ਉਸ ਬੰਦੇ ਨੂੰ ਫੋਨ ਆ ਜਾਂਦਾ ਵਾ। ਜਾਂ ਤੇ ਉਹ ਡਰਦਾ ਮਾਰਾ ਪੰਜਾਬ ਛੱਡ ਜਾਂਦਾ ਵਾ, ਤੇ ਜਾਂ ਹੱਥ ਜੋੜ ਕੇ, ਹੱਥ ਬੰਨ੍ਹ ਕੇ, ਬਿਨਾਂ ਪੁਲਿਸ ਨੂੰ ਦੱਸਿਆ, ਬਿਨਾਂ ਕਿਸੇ ਨੂੰ ਦੱਸਿਆ ਜਾ ਕੇ ਪੰਜਾਹ ਲੱਖ ਕਰੋੜ ਰੁਪਈਆ ਦੇ ਕੇ ਆਪਣੇ ਬੱਚਿਆਂ ਦੀ ਤੇ ਆਪਣੇ ਪਰਿਵਾਰ ਦੀ ਜਿਹੜੀ ਆ ਉਹ ਜਿਹੜਾ ਜੀਵਨ ਉਹ ਬਚਾਉਂਦਾ ਵਾ। ਇਹ ਕੰਡੀਸ਼ਨ ਸਾਡੇ ਪੰਜਾਬ ਦੀ ਹੈ।
ਜਿਹੜੀ ਮੈਂ ਗੱਲ ਕਰਦਾ ਪਿਆ ਵਾਂ, ਇਹਦੇ ਨਾਲ ਸਾਰੇ ਵਪਾਰੀ, ਸਾਰੇ ਦੁਕਾਨਦਾਰ, ਸਾਰੇ ਆੜ੍ਹਤੀ, ਸਾਰੇ ਵਪਾਰ ਕਰਨ ਵਾਲੇ ਲੋਕ ਜਿਨ੍ਹਾਂ ਕੋਲ ਪੰਜਾਬ ਵਿੱਚ ਪੈਸਾ ਹੈਗਾ ਵਾ ਜਾਂ ਉਹਨਾਂ ਦਾ ਕੰਮ ਚੱਲਦਾ ਪਿਆ ਵਾ, ਕਿਉਂਕਿ ਕੰਡੀਸ਼ਨ ਇਹ ਵਾ ਕਿ ਕਿਸੇ ਸ਼ਹਿਰ ਦੇ ਵਿੱਚ ਕੋਈ ਬਾਜ਼ਾਰ ਹੋਵੇ, ਜੇ ਉੱਥੇ ਪੰਜ ਸੌ ਦੁਕਾਨ ਹੋਵੇ, ਕੁਝ ਦੋ ਚਾਰ ਦੁਕਾਨਾਂ ਇਹੋ ਜਿਹੀਆਂ ਜਿਹੜੀਆਂ ਚੱਲਦੀਆਂ ਪਈਆਂ ਵਾ, ਬਾਕੀ ਸਾਰੇ ਹੈਂਡ ਟੂ ਮਾਊਥ ਹੋਏ ਪਏ ਆ। ਲੋਕਾਂ ਨੇ ਕਰਜ਼ੇ ਚੁੱਕੇ ਹੋਏ ਆ, ਲੋਕਾਂ ਨੇ ਵਿਆਜੀ ਪੈਸੇ ਲਏ ਹੋਏ ਆ, ਲੋਕੀ ਬੈਂਕਾਂ ਦੇ ਕਰਜ਼ਾਈ ਆ, ਲੋਕਾਂ ਦਾ ਵਾਲ ਵਾਲ ਕਰਜ਼ੇ 'ਚ ਡੁੱਬਿਆ ਪਿਆ ਕਿ ਵਪਾਰ ਪੰਜਾਬ 'ਚ ਖਤਮ ਹੋ ਰਿਹਾ। ਇਹ ਸਾਰਾ ਸਰਕਲ ਵਪਾਰ ਦਾ, ਨਸ਼ੇ ਦਾ, ਫਿਰੌਤੀ ਦਾ, ਗੈਂਗਸਟਰਵਾਦ ਦਾ, ਇਹ ਸਾਰਾ ਸਰਕਲ ਘੁੰਮਦਾ ਪਿਆ ਵਾ। ਔਰ ਇਹ ਸਰਕਲ ਦੇ ਨਾਲ ਹੌਲੀ ਹੌਲੀ ਜਿਹੜਾ ਪੰਜਾਬ ਸਾਡਾ ਵਾ ਉਹ ਗਹਿਰੇ ਖੂਹ ਵਿੱਚ ਡਿੱਗਦਾ ਪਿਆ ਵਾ। ਤੇ ਸਾਡੀਆਂ ਸਰਕਾਰਾਂ ਸਾਡੀਆਂ ਸਰਕਾਰਾਂ ਜਿਹੜੀਆਂ ਆਉਂਦੀਆਂ ਵਾ, ਉਹ ਵੱਡੇ ਵੱਡੇ ਵਾਅਦੇ ਕਰਦੀਆਂ, ਵੱਡੇ ਵੱਡੇ, ਜਿਹੜੀ ਮਰਜ਼ੀ ਸਰਕਾਰ ਆ ਜਾਏ। ਕਾਂਗਰਸ ਦੀ ਆਈ ਪੰਜ ਸਾਲ ਪਹਿਲਾਂ, ਬੜੇ ਬੜੇ ਵੱਡੇ ਵਾਅਦੇ ਕੀਤੇ ਤੇ ਐਂਡ ਤੇ ਪੰਜਾਬ ਨੂੰ ਡੁਬੋ ਦਿੱਤਾ। ਲੋਕਾਂ ਨੇ ਦੇਖਿਆ ਪੰਜਾਬ ਨੂੰ ਕਾਂਗਰਸ ਨੇ ਡੁਬੋ ਦਿੱਤਾ, ਪੰਜਾਬ ਨੂੰ ਅਕਾਲੀਆਂ ਨੇ ਬੜਾ ਧੱਕਾ ਮਾਰਿਆ, ਪੰਜਾਬੀਆਂ ਨੇ ਅਕਾਲੀਆਂ ਨੇ ਲੋਕਾਂ ਦੇ ਪਰਚੇ ਕਰਾਏ, ਲੋਕੀ ਦੋਵਾਂ ਤੋਂ ਤੰਗ ਹੋ ਗਏ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਨੇ ਹੋਰ ਵੀ ਜ਼ਿਆਦਾ ਬੇੜਾ ਗਰਕ ਕਰਤਾ। ਜਿਨ੍ਹਾਂ ਨੂੰ ਪ੍ਰਸ਼ਾਸਨ ਦਾ ਕੋਈ ਅਨੁਭਵ ਨਹੀਂ, ਜਿਨ੍ਹਾਂ ਨੂੰ ਸਟੇਟ ਨੂੰ ਚਲਾਉਣ ਦਾ ਕੋਈ ਅਨੁਭਵ ਨਹੀਂ, ਜਿਹੜੇ ਪੁਲਿਸ ਨੂੰ ਨਹੀਂ ਚਲਾ ਸਕਦੇ। ਅੱਜ ਪੰਜਾਬ ਪੁਲਿਸ ਨਿਹੱਥੀ ਬੈਠੀ ਹੋਈ ਆ। ਗੈਂਗਸਟਰ ਕੋਲੋਂ ਪੰਜਾਬੀਆਂ ਨੂੰ ਬਚਾਉਣ ਦੀ ਬਜਾਏ ਪੰਜਾਬ ਪੁਲਿਸ ਆਪ ਬਚਦੀ ਫਿਰਦੀ ਆ। ਜੇ ਪੰਜਾਬ ਪੁਲਿਸ ਨੂੰ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜੇ ਉਹਨਾਂ ਨੂੰ ਉਹਨਾਂ ਸਿਰ ਤੇ ਹੱਥ ਰੱਖੇ ਤੇ ਸ਼ਾਇਦ ਪੰਜਾਬ ਪੁਲਿਸ ਕੰਮ ਕਰ ਲੇ, ਪਰ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸ਼ਾਇਦ ਉਹਨਾਂ ਨੂੰ ਸਟੇਟ ਚਲਾਣੀ ਆਂਦੀ ਨਹੀਂ, ਪ੍ਰਸ਼ਾਸਨ ਚਲਾਉਣਾ ਆਂਦਾ ਹੀ ਨਹੀਂ। ਸਾਥੀਓ, ਇਹ ਸੱਚ ਆ ਕਿ ਸਾਨੂੰ ਢਾਈ ਪੌਣੇ ਤਿੰਨ ਸਾਲ ਹੋ ਗਏ ਆ, ਅਸੀਂ ਦੋ ਸਾਲ ਹੋਰ ਕੱਢ ਲਾਂਗੇ, ਪਰ ਜਿਹੜੇ ਅਸੀਂ ਗਹਿਰੇ ਖੂਹ 'ਚ ਜਾਂਦੇ ਪਏ ਆ, ਸ਼ਾਇਦ ਦੂਜੀ ਕੋਈ ਚੰਗੀ ਪਾਰਟੀ ਆ ਜੇ। ਆਪਾਂ ਤੇ ਵੈਸੇ ਸਾਰੇ ਲੋਕ ਆਮ ਤੌਰ ਤੇ ਗੱਲਾਂ ਕਰਦੇ ਆ ਕਿ ਸਾਰੇ ਨੇਤਾ ਕਰਪਟ, ਅਸੀਂ ਸਾਰੇ ਕਹਿੰਦੇ ਆ ਕਿ ਸਾਰੀਆਂ ਪਾਰਟੀਆਂ ਕਰਪਟ, ਅਸੀਂ ਕਹਿੰਦੇ ਆ ਗੱਲ, ਪਰ ਜੇ ਕੋਈ ਵਾਹਿਗੁਰੂ ਕਿਰਪਾ ਕਰੇ ਕੋਈ ਚੰਗੀ ਪਾਰਟੀ ਵੀ ਆ ਜੇ, ਚੰਗੀ ਪਾਰਟੀ ਪੰਜਾਬ 'ਚ ਕੰਮ ਕਰਨ ਵਾਸਤੇ ਆ ਜੇ, ਤੇ ਉਹ ਪਾਰਟੀ ਵੀ ਪੰਜਾਬ ਨੂੰ ਦਸ, ਪੰਦਰਾਂ, ਵੀਹ ਸਾਲ ਵਿੱਚ ਇਸ ਨਰਕ 'ਚੋਂ ਨਹੀਂ ਕੱਢ ਸਕਦੀ, ਕਿਉਂਕਿ ਸਾਨੂੰ ਹੌਲੀ ਹੌਲੀ ਕਰਕੇ ਗਹਿਰੇ ਨਰਕ ਸੁੱਟਿਆ ਜਾ ਰਿਹਾ ਸੀ ਤੇ ਆਮ ਆਦਮੀ ਪਾਰਟੀ ਕਰਕੇ ਅਸੀਂ ਉਸ ਨਰਕ ਦੇ ਅੰਦਰ ਧੱਸੇ ਜਾ ਰਹੇ ਹਾਂ। ਚੁਣਾਵ ਆ ਰਹੇ ਆ, ਚਾਰ ਜਿਮਨੀ ਚੋਣਾਂ ਆਉਂਦੀਆਂ ਪਈਆਂ ਵਾ, ਥੋੜ੍ਹਾ ਜਿਹਾ ਆਪਣਾ ਆਪ ਦਿਖਾਓ। ਜੇ ਤੇ ਅਸੀਂ ਪੰਜਾਬੀ ਆ, ਜੇ ਅਸੀਂ ਪੰਜਾਬ ਨਾਲ ਪਿਆਰ ਕਰਦੇ ਹਾਂ, ਪੰਜਾਬੀਅਤ ਨਾਲ ਪਿਆਰ ਕਰਦੇ ਹਾਂ, ਪੰਜਾਬ ਦੇ ਲੋਕਾਂ ਨਾਲ ਕਰਦੇ ਹਾਂ, ਸਮਾਜ ਨਾਲ ਕਰਦੇ ਹਾਂ, ਜੇ ਅਸੀਂ ਸਿਰ ਚੁੱਕ ਕੇ ਪੰਜਾਬ ਵਿੱਚ ਰਹਿਣਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵਿੱਚ ਜਿਹੜਾ ਗੈਂਗਸਟਰਵਾਦ ਖਤਮ ਹੋ ਜਾਏ, ਜੇ ਅਸੀਂ ਚਾਹੁੰਦੇ ਹਾਂ ਪੰਜਾਬ 'ਚ ਨਸ਼ਾ ਖਤਮ ਹੋ ਜਾਏ, ਤੇ ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਕਾਰੋਬਾਰ ਵਧੇ, ਤੇ ਫਿਰ ਸਾਨੂੰ ਸੋਚ ਸਮਝ ਕੇ ਉਸ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਆ ਜਿਹੜੀ ਪਾਰਟੀ ਸੈਂਟਰ ਵਿੱਚ ਬੈਠੀ ਆ ਤੇ ਵਚਨਬੱਧ ਆ ਕਿ ਪੰਜਾਬ ਨੂੰ ਨਸ਼ੇ ਚੋਂ ਕੱਢੇਗੀ, ਪੰਜਾਬ ਨੂੰ ਕਰਜ਼ੇ ਚੋਂ ਕੱਢੇਗੀ, ਪੰਜਾਬ ਨੂੰ ਗੈਂਗਸਟਰਵਾਦ ਤੋਂ ਕੱਢੇਗੀ। ਪੰਜਾਬ ਜਿਹੜੀਆਂ ਨਜਾਇਜ਼ ਗੋਲੀਆਂ ਚੱਲਦੀਆਂ ਵਾ, ਜਿਹੜਾ ਡਰ ਦਾ ਮਾਹੌਲ ਬਣਿਆ ਵਾ, ਉਹ ਚੋਂ ਸਿਰਫ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਨੂੰ ਕੱਢ ਸਕਦੀ ਹੈ।
ਦੇਖੋ, ਜੇ ਪੰਜਾਬੀਓ, ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਨੂੰ ਗੈਂਗਸਟਰਵਾਦ ਜਿਹੜਾ ਵਾ ਉਹ ਵਧੀਆ ਲੱਗਦਾ, ਜੇ ਆਪਾਂ ਨੂੰ ਦਿਖਦਾ ਗੋਲੀਆਂ ਚੱਲਦੀਆਂ ਤੇ ਬੜਾ ਮਜ਼ਾ ਆਉਂਦਾ ਵਾ, ਜੇ ਆਪਾਂ ਨੂੰ ਲੱਗਦਾ ਵਾ ਕਿ ਪੰਜਾਬ 'ਚ ਵਪਾਰ ਖਤਮ ਹੋ ਜੇ ਤੇ ਬੜਾ ਵਧੀਆ ਵਾ, ਜੇ ਆਪਾਂ ਨੂੰ ਲੱਗਦਾ ਵਾ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਜੇ ਤੇ ਵਧੀਆ ਵਾ, ਤੇ ਫਿਰ ਭਾਈ ਸਾਹਿਬ ਜਿੰਨੂੰ ਮਰਜ਼ੀ ਵੋਟ ਪਾਇਓ, ਫਿਰ ਪਾ ਦਿਓ ਕਾਂਗਰਸ ਨੂੰ, ਫਿਰ ਪਾ ਦਿਓ ਆਮ ਆਦਮੀ ਪਾਰਟੀ ਨੂੰ। ਜੇ ਚਾਹੁੰਦੇ ਜੇ ਪੰਜਾਬ ਦਾ ਪੰਜਾਬੀਅਤ ਦਾ ਭਲਾ ਹੋ ਜੇ ਤੇ ਫਿਰ ਭਾਰਤੀ ਜਨਤਾ ਪਾਰਟੀ ਨੂੰ ਪਾਇਓ। ਤੁਹਾਡੇ ਜੋ ਕੁਝ ਭਰਾ ਕਹਿਣਗੇ ਕਿ ਚਾਰ ਜਗ੍ਹਾ ਲੜ ਕੇ ਕੀ ਕਰ ਲੋਗੇ, ਚਾਰ ਜਿਹੜੇ ਐਮਐਲਏ ਬਣਾ ਕੇ ਕੀ ਕਰ ਲੋਗੇ? ਸਾਥੀਓ, ਚਾਰ ਐਮਐਲਏ ਬਣਾਓ ਭਾਰਤੀ ਜਨਤਾ ਪਾਰਟੀ ਦੇ, ਸ਼ਹਿਰਾਂ ਵਿੱਚ ਮੇਅਰ ਬਣਾਓ ਭਾਰਤੀ ਜਨਤਾ ਪਾਰਟੀ ਦੇ, ਸਤਾਈ ਵਿੱਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਲੈ ਕੇ ਆਓ। ਫਿਰ ਦੇਖੀਏ ਕਿ ਕਾਂਗਰਸ ਨੇ ਪੰਜਾਬ ਵਾਸਤੇ ਕੀ ਕੀਤਾ, ਆਮ ਆਦਮੀ ਪਾਰਟੀ ਨੇ ਪੰਜਾਬ ਵਾਸਤੇ ਕੀ ਕੀਤਾ, ਅਕਾਲੀ ਦਲ ਨੇ ਪੰਜਾਬ ਵਾਸਤੇ ਕੀ ਕੀਤਾ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਵਾਸਤੇ ਕੀ ਕਰਦੀ ਆ। ਜੇ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਤਰ ਨਾ ਚੁੱਕੇ, ਜੇ ਪੰਜਾਬ ਦੇ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਨਾ ਮਿਲੇ, ਉਹਨਾਂ ਨੂੰ ਉਹਨਾਂ ਦੀ ਫਸਲਾਂ ਦਾ ਜਿਹੜਾ ਮੇਨ ਸਹੀ ਮੁੱਲ ਨਾ ਮਿਲੇ, ਜੇ ਪੰਜਾਬ 'ਚ ਇੰਡਸਟਰੀ ਨਾ ਆਵੇ, ਤੇ ਫਿਰ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਗਲਤ ਕਹਿ ਸਕਦੇ। ਸਾਰੀਆਂ ਪਾਰਟੀਆਂ ਮਿਲ ਜਾਂਦੀਆਂ ਅੱਜ ਅੱਜ ਸਾਰੀਆਂ ਪਾਰਟੀਆਂ ਮਿਲ ਜਾਂਦੀਆਂ, ਕਾਂਗਰਸ ਮਿਲ ਜਾਂਦੀ, ਆਮ ਆਦਮੀ ਪਾਰਟੀ ਮਿਲ ਜਾਂਦੀ, ਅਕਾਲੀ ਦਲ ਮਿਲ ਜਾਂਦਾ, ਉਹਨਾਂ ਨੂੰ ਕੋਈ ਮੁੱਦਾ ਨਹੀਂ ਲੱਭਦਾ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਚੱਕਰ ਸੁੱਟਣੇ ਚਾਲੂ ਕਰ ਦਿੰਦੇ। ਉਹਨਾਂ ਨੇ ਇਹ ਕਰਤਾ, ਉਹਨਾਂ ਨੇ ਉਹ ਕਰਤਾ। ਜਦੋਂ ਭਾਰਤੀ ਜਨਤਾ ਪਾਰਟੀ ਦੀ ਇਕੱਲੀ ਸਰਕਾਰ ਹੀ ਪੰਜਾਬ 'ਚ ਨਹੀਂ ਆਈ ਤੇ ਪੰਜਾਬ ਦਾ ਨੁਕਸਾਨ ਭਾਰਤੀ ਜਨਤਾ ਪਾਰਟੀ ਕਿਵੇਂ ਕਰ ਸਕਦੀ ਹੈ? ਜਿਹੜੇ ਲੋਕੀ ਸਾਡਾ ਫਾਇਦਾ ਕਰਨਾ ਚਾਹੁੰਦੇ ਆ, ਜਿਹੜੇ ਲੋਕੀ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਆ, ਪੰਜਾਬ ਤੋਂ ਨਸ਼ਾ ਬੰਦ ਕਰਨਾ ਚਾਹੁੰਦੇ ਆ, ਪੰਜਾਬ 'ਚ ਕਾਰੋਬਾਰ ਲਿਆਉਣਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਕਾਂਗਰਸ ਦੇ ਲੋਕ, ਆਮ ਆਦਮੀ ਪਾਰਟੀ ਦੇ ਲੋਕ, ਅਕਾਲੀ ਦਲ ਦੇ ਲੋਕ ਪੰਜਾਬ ਵਿੱਚ ਸਰਵਾਈਵ ਨਹੀਂ ਕਰਨ ਦੇਣਾ ਚਾਹੁੰਦੇ, ਕਿਉਂਕਿ ਸਭ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਵਾ। ਪਤਾ ਲੱਗ ਜਾਣਾ ਪੰਜਾਬੀਆਂ ਨੂੰ ਕਿ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਪਾਰਟੀ ਆ ਜਿਹੜਾ ਪੰਜਾਬ ਦਾ ਉੱਧਾਰ ਕਰ ਸਕਦੀ ਆ। ਸਭ ਨੂੰ ਮੌਕੇ ਦੇ ਕੇ ਵੇਖ ਲਏ, ਸੈਂਕੜਿਆਂ ਮੌਕੇ ਲੋਕਾਂ ਨੂੰ ਦਿੱਤੇ ਅਸੀਂ, ਇਸ ਵਾਰੀ ਮੌਕਾ ਅਸੀਂ ਪੰਜਾਬ ਦੇ ਲੋਕਾਂ ਨੂੰ ਦਈਏ, ਇਹੋ ਜਿਹਾ ਮੌਕਾ ਇਹੋ ਦਈਏ ਕਿ ਪੰਜਾਬ ਦੇ ਲੋਕੀ ਸਿਰ ਚੁੱਕ ਕੇ ਚੱਲ ਸਕਣ। ਪਰ ਇਹ ਨਾ ਹੋਵੇ ਜਾ ਕੇ ਅਸੀਂ ਬਿਹਾਰ 'ਚ, ਗੁਜਰਾਤ 'ਚ ਜਾ ਕੇ, ਮਹਾਰਾਸ਼ਟਰ 'ਚ, ਯੂਪੀ 'ਚ ਗੱਲ ਕਰੀਏ ਤਾਂ ਉਹਨੂੰ ਕਹਿਣ ਤੁਹਾਡੇ ਤੇ ਗੈਂਗਸਟਰਵਾਦ ਆ, ਤੁਹਾਡੇ ਤਾਂ ਕੋਈ ਨਸ਼ੇੜੀ ਆ। ਲੋਕੀ ਸਾਨੂੰ ਪੰਜਾਬੀਆਂ ਨੂੰ ਐਂ ਕਹਿਣਾ ਚਾਲੂ ਕਰ ਗਏ। ਧਰਮ ਜਾਤ ਤੋਂ ਉੱਪਰ ਉੱਠ ਕੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ ਮੌਕਾ ਦਿਓ। ਜੇ ਭਾਰਤੀ ਜਨਤਾ ਪਾਰਟੀ ਦੇ ਲੋਕ, ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਪੰਜਾਬ ਵਾਸਤੇ ਕੰਮ ਨਾ ਕਰੇ ਤੇ ਜਿੰਨਾ ਤੁਸੀਂ ਅੱਜ ਕੋਸਦੇ ਜੇ ਨਾ ਲੋਕਾਂ ਦੇ ਕਹਿਣ ਤੇ, ਇਹਨੂੰ ਦਸ ਗੁਣਾ ਵੱਧ ਕੋਸਿਓ ਤੇ ਮੈਂ ਤੁਹਾਡੇ ਨਾਲ ਆਪ ਕੋਸਾਂਗਾ, ਮੈਂ ਆਪ ਜਲੂਸ ਕੱਢਾਂਗਾ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਵਾਸਤੇ ਕੰਮ ਨਾ ਕਰੇ। ਉਹ ਦਿਲੋਂ ਚਾਹੁੰਦੇ ਨੇ, ਮੋਦੀ ਜੀ ਦਿਲੋਂ ਚਾਹੁੰਦੇ ਨੇ ਪੰਜਾਬ ਵਾਸਤੇ ਕੰਮ ਕਰਨਾ। ਇਹ ਬਾਰਡਰ ਸਟੇਟ ਆ, ਇਹ ਸਾਡਾ ਸਾਡੇ ਦੇਸ਼ ਦਾ ਸਿਰ ਆ ਜਿਹਨੂੰ ਮੋਦੀ ਜੀ ਕਾਇਮ ਕਰਨਾ ਚਾਹੁੰਦੇ ਆ। ਤੇ ਕੁਛ ਜਿਹੜੀਆਂ ਬਾਹਰ ਦੀਆਂ ਸ਼ਕਤੀਆਂ ਜਿਹੜੀਆਂ ਚਾਹੁੰਦੀਆਂ ਵਾ ਕਿ ਪੰਜਾਬ ਦਾ ਬੇੜਾ ਗਰਕ ਹੁੰਦਾ ਰਹੇ, ਪੰਜਾਬ 'ਚ ਨਸ਼ਾ ਵੱਧਦਾ ਰਹੇ, ਪੰਜ ਪੰਜਾਬ 'ਚ ਇਹੋ ਜਿਹੇ ਲੋਕ ਖੜੇ ਹੁੰਦੇ ਰਹਿਣ ਜਿਹੜੇ ਪੰਜਾਬ ਨੂੰ, ਦੇਸ਼ ਨੂੰ ਤੋੜਨਾ ਚਾਹੁੰਦੇ ਆ।
ਅਸੀਂ ਉਹਨਾਂ ਲੋਕਾਂ ਦੇ ਮੂੰਹ ਤੇ ਜਿਹੜਾ ਬੰਨ੍ਹ ਪਾਉਣਾ ਵਾ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ। ਇੱਕ ਇੱਕ ਵੋਟ ਪੰਜਾਬ ਦੇ ਨਾਂ ਤੇ, ਪੰਜਾਬ ਦੀ ਤਰੱਕੀ ਦੇ ਨਾਂ ਤੇ, ਪੰਜਾਬ ਦੀ ਜਵਾਨੀ ਦੇ ਨਾਂ ਤੇ, ਪੰਜਾਬ ਦੇ ਕਾਰੋਬਾਰ ਦੇ ਨਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਪਾਓ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਜਿਹੜੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਬਿਨਾਂ ਗੱਲ ਤੇ ਪਰਸੈਪਸ਼ਨ ਬਣਾਇਆ ਵਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਧੱਕਾ ਕਰਦੀ ਪਈ ਆ, ਉਹ ਸਰਾਸਰ ਝੂਠੇ ਨੇ। ਝੂਠ ਬੋਲਣਾ ਬੜਾ ਸੌਖਾ, ਝੂਠ ਬੋਲਣਾ ਭਗਵੰਤ ਮਾਨ ਜੀ ਦੇਖ ਲਓ, ਕੇਜਰੀਵਾਲ ਜੀ ਦੇਖੋ, ਦੁਨੀਆ ਤੇ ਸਭ ਤੋਂ ਵੱਡੇ ਝੂਠੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਹੋਰ ਕੀਤਾ। ਸੱਚ ਬੋਲਣਾ, ਸੱਚ ਬੋਲਣ ਨਾਲ ਬੜੇ ਲੋਕੀ ਖਿਲਾਫ ਹੋ ਜਾਂਦੇ ਆ, ਆਪਣੇ ਵੀ ਸਾਡੇ ਨਾਲ ਵਿਗੜ ਜਾਂਦੇ ਆ। ਸੱਚ ਬੋਲਣਾ ਬੜਾ ਔਖਾ ਤੇ ਸੱਚ ਬੋਲਣ ਨਾਲੋਂ ਜ਼ਿਆਦਾ ਸੱਚ ਸੁਣਨਾ ਔਖਾ। ਇੱਕ ਵਾਰੀ ਮੌਕਾ ਬੀਜੇਪੀ ਨੂੰ, ਇਸ ਵਾਰੀ ਜਿਮਨੀ ਚੋਣ 'ਚ ਵੀ, ਇਸ ਵਾਰੀ ਕਾਰਪੋਰੇਸ਼ਨ ਦੇ ਚੁਣਾਵ ਵਿੱਚ ਵੀ ਤੇ ਇਸ ਵਾਰੀ ਸਤਾਈ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨੀ ਚਾਹੀਦੀ ਆ। ਮੈਂ ਪੰਜਾਬੀਆਂ ਦਾ ਸਿਰ ਹਮੇਸ਼ਾ ਉੱਚਾ ਦੇਖਣਾ ਚਾਹੁੰਦਾ। ਜੈ ਹਿੰਦ ਸਾਥੀਓ।